ਹੇ ਰੀਸ਼ਨਾ ਦਾ ਗਾ ਮਲੋਦਾ ਵਸੀਏਗਾ ਮਾਤਾ ਰਾਣੀ ਮੁਹੱਲੇ ਦਾ ਕੋ 40 ਗੱਟੂ ਚైనా ਡੋਰ ਦੇ ਬਰਾਮਤ ਹੋਏ ਨੇ ਤੇ ਅਸੀਂ ਪਰਚਾ ਦਿੱਤਾ ਹੈਗਾ ਜਿਹੜੀ ਇਹ ਡੋਰ ਹੈ ਤੁਹਾਨੂੰ ਪਤਾ ਬੜੀ ਘਾਤ ਹੈ ਤੇ ਇਹ ਸਾਡੀ ਮੈਂ ਤੁਹਾਨੂੰ ਖਾਸ ਕਰਕੇ ਤੁਹਾਡੇ ਲਈ ਇਹ ਬੇਨਤੀ ਕਰਨਾ ਚਾਹਣਾ ਬਸੰਤ ਆ ਰਹੀ ਹੈ ਸਾਡੀਆਂ ਟੀਮਾਂ ਬਣੀਆਂ ਸਾਨੂੰ ਐਸਐਸਪੀ ਸਾਡੇ ਫਤਿਹਗੜ੍ਹ ਸਾਹਿਬ ਮਨਜੋਗ ਰਵਜੋਤ ਗਰੇਵਾਲ ਆਈਪੀਐਸੀ ਸਿੱਧੇ ਨਿਰਦੇਸ਼ ਨੇ ਕਿ ਨਾ ਤਾਂ ਇਹ ਡੋਰ ਚੈਨਾ ਕਿਸੇ ਨੇ ਵੇਚਣੀ ਤੇ ਨਾ ਇੰਦੀ ਕੋ ਵਰਤੂ ਕਰੀ ਮੈਂ ਮਾ ਮਾਂ ਬਾਪ ਨੂੰ ਬੱਚਿਆਂ ਦੇ ਮਾਪਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਆਪਣੇ ਬੱਚਿਆਂ ਦੀ ਨਿਗਰਾਨੀ ਕਰਨ ਜੇ ਉਹ ਚైనా ਡਰਨਾਂ ਪਤੰਗ ਚੜਾਉਂਦੇ ਆ ਤਾਂ ਉਹਨੂੰ ਅਵੋਇਡ ਕਰ ਵੇਚਣ ਵਾਲਾ ਜਾਂ ਵਰਤਣ ਵਾਲਾ ਕੋਈ ਵੀ ਵਰਤਦਾ ਫੜਿਆ ਗਿਆ ਜਾਂ ਵੇਚਦਾ ਫੜਿਆ ਗਿਆ ਉੱਤੇ ਸਖਤ ਕਾਰਵਾਈ ਹੋਏ ਤੁਹਾਡੇ ਸਾਹਮਣੇ ਤੁਹਾਨੂੰ ਜਿਹੜੇ ਨੈਟਵਰਕ ਕਵਰ ਹੋਇਆ ਦਿਖਾਤੇ ਆ ਬੰਦਾ ਵੀ ਮਲਵਾ ਦਿੱਤਾ ਸੋ ਮੈਂ ਵਾਰ-ਵਾਰੀ ਬੇਨਤੀ ਕਰਦਾ ਵੀ ਇਹਦੀ ਵਰਤੂ ਨਹੀਂ ਕਰਨੀ ਇਹਦਾ ਬਹੁਤ ਜ਼ਿਆਦਾ ਨੁਕਸਾਨ ਜਿਹੜੇ ਸਾਡੇ ਸ਼ਹਿਰ ਦੇ ਬੱਚੇ ਬਜ਼ੁਰਗ ਜਿਹੜੇ ਸਕੂਟਰ ਮੋਟਰਸਾਈਕਲਾਂ ਤੇ ਜਾਂਦੇ ਆ ਉਹ ਬੜਾ ਨੁਕਸਾਨ ਹੁੰਦਾ ਹੈਗਾ ਸੋ ਜੇ ਕਿਸੇ ਕੋਲ ਹੈਗੀ ਆ ਤਾਂ ਸਾਨੂੰ ਦੱਸ ਦੋਵੇ ਡਿਸਟਰੋਏ ਕਰ ਦੋਵੇ ਨਹੀਂ ਜੇ ਅਸੀਂ ਫੜ ਲਈ ਤੇ ਇਹਦੇ ਵਿੱਚ ਕੋਈ ਕਿਸੇ ਨੂੰ ਬਲੈਜ ਨਹੀਂ ਕੀਤਾ ਜਾਣਾ ਵੇਚਣ ਵਾਲੇ ਨੂੰ ਤੇ ਜਿਹੜਾ ਇਹਦੀ ਵਰਤੋਂ ਕਰਦਾ ਹੈਗਾ ਤਾਂ ਮੇਰੀ ਬੇਨਤੀ ਹੈ ਤੁਹਾਡੇ ਲਈ ਵਾਰ-ਵਾਰ ਬੇਨਤੀ ਹੈ ਵੀ ਇਹਦੀ ਵਰਤੋਂ ਨਾ ਕਰੀ ਤੇ ਫਿਰ ਜੇ ਸਫੜ ਲਿਆ ਸੀ ਇਹਦੇ ਵਿੱਚ ਕਿਸੇ ਨੂੰ ਕੋਈ ਮਾਫੀ ਨਹੀਂ ਮਿਲਣੀ ਕਾਰਵਾਈ ਕਹੀਗੀ ਚਾਹੇ ਉਹ ਕੋਈ ਬੱਚਾ ਹੈਗਾ ਤੇ ਚਾਹੇ ਕੋਈ ਉਹਦੇ ਪੇਰੈਂਟਸ ਨੇ ਕਿ ਜਿਹੜੇ ਘਰ ਰੱਖੀ ਬੈਠੇ ਇਹ ਢੋਰ ਸਰ ਮਿਲਿ ਕਿਤੋ ਆ ਜੀ ਇਹਦੇ ਘਰੋਂ ਮਿਲੀ ਹੈ ਗਪਤ ਸੁਸਤਾਂ ਮਿਲ ਗਿਆ ਸਾਨੂੰ ਸਾਡੀ ਨਾ ਇਹਦੇ ਚ ਮਾਨਕੂ ਕੇਸਿਸ ਕੀ ਸਾਹਿਬ ਦੇ ਨਿਰਦੇਸ਼ ਆਣਗੇ ਕੱਲ ਸਖਤ ਨਿਰਦੇਸ਼ ਸੀ ਵੀ ਸਾਰੇ ਏਰੀਆ ਚੈੱਕ ਕਰਨੇ ਸਾਡੀ ਟੀਮਾਂ ਚੈੱਕ ਕਰਦੀਆਂ ਇਸੇ ਚੈਕਿੰਗ ਦੌਰਾਨ ਸਾਨੂੰ ਪਤਾ ਲੱਗਿਆ ਸੀ ਵੀ ਜਿਹੜਾ ਹਰੀਸ਼ਨਾ ਦਾ ਬੰਦਾ ਇਹਦੇ ਘਰ ਹੈਗੀ ਹੈਗੀ ਪਹਿਲਾਂ ਸਾਨੂੰ ਇੱਕ ਦੋ ਮਿਲੇ ਸੀ ਉਸ ਤੋਂ ਬਾਅਦ ਫਿਰ ਅੱਗੇ ਅਸੀਂ ਇਹ ਤੋਂ ਪੁੱਛ ਪੜਤਾਲ ਕੀਤੀ ਤਾਂ ਉਹਦੇ ਵਿੱਚ ਹੋਰ ਬਰਾਮਦਗੀ ਹੋਈ ਹੈ ਤੇ ਅੱਗੇ ਵੀ ਸਾਡੀ ਇਹ ਜਿਹੜੀ ਸਰਚ ਹੈਗੀ ਚੈਕਿੰਗ ਹੈ ਚਲਦੀ ਰਹੇ ਕਿਹੜਾ ਪਤਾ ਲੱਗਿਆ ਨਹੀਂ ਕਿ ਆ ਕੇ ਕਿੱਥੋਂ ਵੇਚਦੇ ਨੇ ਇਸ ਅੱਜ ਅਸੀਂ ਉਹਦਾ ਪੇਸ਼ ਕੀਤਾ ਰਾਤ ਦੇ ਵਿੱਚ ਤੇ ਹੁਣ ਇਹਨੂੰ ਪੁੱਛ-ਕਿਛ ਕਰਦੇ ਆਂ ਕਿ ਕਿੱਥੋਂ ਲੈ ਕੇ ਆਉਂਦੇ ਆ ਜੇ ਕਿਸੇ ਹੋਰ ਨੇ ਲਿਆ ਕੇ ਇਹਦੇ ਕੋਲ ਰੱਖੀ ਐ ਜਾਂ ਕਿਸੇ ਤਰ੍ਹਾਂ ਦੀ ਕੋਈ ਹੋਰ ਗੱਲ ਲਾਉਂਦੀ ਐ ਕਿ ਉਹਦੇ ਤੇ ਵੀ ਕਾਰਵਾਈ ਕੀਤੀ ਜਾਏਗੀ ਕਿਸੇ ਨੂੰ ਬਰਦਾਸ਼ਤ ਨਹੀਂ ਕੀਤਾ ਜਾਣਾ ਦੇ ਵਿੱਚ ਬੰਦੇ ਨਾਲ ਕੋਈ ਹੋਰ ਵੀ ਬੰਦੇ ਜੁੜੇ ਹੋਏ ਆ ਹਾਂ ਉਹ ਚੈੱਕ ਕਰਦੇ ਆਂ ਅਸੀਂ ਮੈਂ ਹੁਣੇ ਆ ਕੇ ਮੋਹ ਜੀ ਪੁੱਛਿਆ ਹੈਗਾ ਐਸ.ਟੀ.ਓ ਸਾਹਿਬ ਨੂੰ ਵੀ ਕਰ ਰਿਹਾ ਮੈਂ ਚੈੱਕ ਕਰਦੇ ਆਂ ਜੇ ਕੋਈ ਹੋਰ ਹੋਇਆ ਤਾਂ ਤੇ ਮੈਂ ਤੁਹਾਨੂੰ ਸ਼ੋਰ ਕਰਦੇ ਵਿੱਚ ਕਿਸੇ ਨੂੰ ਬਖਸ਼ਣ ਵਾਲੀ ਕੋਈ ਗੱਲ ਨਹੀਂ ਬਿਲਕੁਲ ਬਖਸ਼ਣ ਵਾਲੀ ਗੱਲ ਨਹੀਂ ਕਿਉਂਕਿ ਇਹਦਾ ਬਹੁਤ ਮਾੜਾ ਪ੍ਰਭਾਵ ਪੈਂਦਾ ਚਾਲੀ ਗੱਟੂ ਤੋਂ ਬਰਾਮਦ ਹੋਇਆ ਚੈਨਾਡਾ ਹਾਂ ਇਹ ਬਿਲਕੁਲ ਚੈਕਿੰਗ ਚੱਲਦੀ ਹੈ ਰੈਂਡਮਲੀ ਅਸੀਂ ਆਪਣੇ ਬੰਦਿਆਂ ਨੂੰ ਲਾਇਆ ਹੋਇਆ ਸਿਵਲ ਦੇ ਵਿੱਚ ਉਹ ਹੋ ਸਕਦਾ ਕਿ ਤੋਂ ਖਰੀਦਣ ਨੂੰ ਪਤਾ ਲੱਗ ਜੇ ਸਾਨੂੰ ਇੱਕ ਵੀ ਮਿਲ ਜਾਂਦਾ ਹੈ ਅਸੀਂ ਖਰੀਦੇ ਆਂਗੇ ਆਪਣੇ ਬੁੱਕ ਪਰ ਨੂੰ ਭੇਜਦੇ ਆਂਗੇ ਤੇ ਉਹ ਉੱਥੇ ਕਾਰਵਾਈ ਹੋਣੀ ਉਹ ਬੱਚੇ ਤੁਹਾਡੇ ਆ ਬੱਚੇ ਮੇਰੇ ਆ ਬੱਚੇ ਸਾਰਿਆਂ ਦੇ ਇੱਕੋ ਜਿਹੇ ਹੈ ਮੇਰੀ ਬੇਨਤੀ ਇਹ ਹੈ ਕਿ ਜੇ ਕੋਈ ਬੱਚਾ ਚੜਾਉਂਦਾ ਉਹਦਾ ਮਾਪੇ ਬਖਿਆਰ ਰੱਖੇ ਜੇ ਬੱਚੇ ਨੂੰ ਨਹੀਂ ਪਤਾ ਤਾਂ ਮਾਪੇ ਦੱਸਿਓ ਉਹਦਾ ਵੀ ਇਹ ਗੈਰ ਕਾਨੂੰਨੀ ਹੈ ਇਹਦੇ ਇਹ ਪਾਬੰਦੀ ਹੈ ਇਹਦੀ ਨਹੀਂ ਵਰਤੂ ਕਰਨਾ ਮਾ ਮਾਪ ਤਾਂ ਜਿਆਦਾ ਸਾਡੇ ਨਾਲੋਂ ਜਿਆਦਾ ਮਾਪੇ ਨੂੰ ਘਰੇ ਪਤਾ ਹੁੰਦਾ ਕਿ ਉਹਨਾਂ ਦੇ ਘਰ ਪਈਏ ਜੇ ਇੱਕ ਮਾ ਮਾਪ ਦੇ ਕੋਲੇ ਬੱਚਨੇ ਲਿਆਂਦੀਏ ਤੇ ਉਹਨੂੰ ਉਹਦੀ ਜਿਹੜੀ ਉਹਨੂੰ ਸਾੜ ਦੇਣ ਖਤਮ ਕਰ ਦੇਣ ਤਾਂ ਜੋ ਬਚਿਆ ਜਾ ਸਕੇ